ਭਗਵੰਤ ਮਾਨ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਪੂਰੇ ਪੰਜਾਬ 'ਚ।
ਇਹ ਸਰਕਾਰਾਂ ਵੱਡੀਆਂ ਵੱਡੀਆਂ ਨੂੰ ਥੱਲੇ ਸੁੱਟ ਦਿੰਦਾ ਇਹ।
ਹੇਰਾ ਫੇਰੀ 420।
ਫੜ ਕੇ ਰੱਖੋ।
ਅੱਜ ਕੜਾਕੇ ਦੀ ਠੰਡ ਵਿੱਚ ਜਿੱਥੇ ਕਿ ਬਾਹਰ ਨਿਕਲਣ ਤੋਂ ਲੋਕ ਪਰਹੇਜ਼ ਕਰ ਰਹੇ ਨੇ, ਅੱਜ ਉੱਥੇ ਹੀ ਆਊਟਸੋਰਸ ਮੁਲਾਜ਼ਮਾਂ ਵੱਲੋਂ ਰੋਸ ਕੀਤਾ ਗਿਆ। ਰੋਸ ਕਰ ਰਹੇ ਨੇ, ਇੱਕ ਪੁਤਲਾ ਵੀ ਉਹਨਾਂ ਨੇ ਸਾੜਿਆ। ਉਹ ਕਿਉਂ ਸਾੜਿਆ, ਗੱਲਬਾਤ ਕਰਦੇ ਆ, ਉਹਨਾਂ ਦੇ ਆਗੂ ਇੱਥੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਜੋ ਪੁਤਲਾ ਸਾੜਿਆ, ਉਹ ਕਿਹਨਾਂ ਦਾ ਪੁਤਲਾ ਸਾੜਿਆ ਜੀ?
ਅੱਜ ਜੋ ਪੁਤਲਾ ਸਾੜਿਆ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਪ੍ਰੋਗਰਾਮ ਤਹਿਤ, ਜੋ ਭਗਵੰਤ ਮਾਨ ਸਰਕਾਰ ਜਦੋਂ ਬਣੀ ਸੀਗੀ, ਇਹ ਕਹਿੰਦੇ ਸੀ ਵੀ ਅਸੀਂ ਪਹਿਲ ਦੇ ਆਧਾਰ ਤੇ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੇ ਮਸਲਿਆਂ ਦਾ ਹੱਲ ਕਰਾਂਗੇ, ਲੇਕਿਨ 2 ਸਾਲ ਦੇ ਕਰੀਬ ਹੋ ਚੱਲਿਆ ਸਰਕਾਰ ਬਣੀ ਨੂੰ, ਲੇਕਿਨ ਮੰਗਾਂ ਮਸਲਿਆਂ ਦਾ ਹੱਲ ਉੱਥੇ ਦਾ ਉੱਥੇ ਹੀ ਆ। ਜੇ ਉਹ ਪਿਛਲੀਆਂ ਸਰਕਾਰਾਂ ਦੇ ਨਾਲ ਲੁੱਟ ਹੁੰਦੀ ਸੀ, ਇਹ ਵੀ ਸਰਕਾਰ ਉਵੇਂ ਹੀ ਲੁੱਟਦੀ ਪਈ ਆ। ਆ ਪਿੱਛੇ ਜਿਹੇ ਅਸੀਂ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ ਜਾਮ ਕੀਤਾ ਸੀਗਾ, ਲੇਕਿਨ ਉੱਥੇ ਪ੍ਰਸ਼ਾਸਨ ਨੇ ਭਰੋਸਾ ਦਵਾਇਆ 19ਵੀਂ ਵਾਰ ਵੀ ਇਸ ਵਾਰੀ ਇਹ ਮੀਟਿੰਗ ਜ਼ਰੂਰ ਕਰਵਾਈ ਜਾਊਗੀ ਮੁੱਖ ਮੰਤਰੀ ਪੰਜਾਬ ਨਾਲ, ਲੇਕਿਨ 19ਵੀਂ ਵਾਰ ਮੁੱਖ ਮੰਤਰੀ ਪੰਜਾਬ ਦਾ ਉਹੀ ਲਾਰਾ ਵੀ ਰੁਝੇਵੇਂ ਹੋਣ ਕਰਕੇ ਮੈਂ ਮੀਟਿੰਗ ਨਹੀਂ ਕਰੂੰ, ਮੀਟਿੰਗ ਅੱਗੇ ਪਾ ਦਿੱਤੀ ਜਾਂਦੀ ਆ, ਜਿਸ ਦੇ ਰੋਸ ਤਹਿਤ ਅੱਜ ਮੁਲਾਜ਼ਮਾਂ ਵੱਲੋਂ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਭਗਵੰਤ ਮਾਨ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਪੂਰੇ ਪੰਜਾਬ 'ਚ।
ਇਹ ਪੁਤਲਾ ਤੁਸੀਂ ਫੂਕਿਆ, ਇਸ ਪੁਤਲੇ ਫੂਕਣ ਨਾਲ ਕੋਈ ਪ੍ਰਸ਼ਾਸਨ ਤੇ ਜਾਂ ਹਕੂਮਤ ਤੇ ਅਸਰ ਹੋਏਗਾ?
ਇਹ ਪੁਤਲਿਆਂ ਨਾਲ ਜਦੋਂ ਅਸੀਂ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਂਦੇ ਹਾਂ, ਮੁਜ਼ਾਹਰੇ ਕਰਦੇ ਹਾਂ, ਤਾਂ ਲੋਕਾਂ ਨੂੰ ਸਰਕਾਰ ਪ੍ਰਤੀ ਜੋ ਦਿਖਦਾ ਸੀਗਾ ਵੀ ਸਰਕਾਰ ਕੰਮ ਕਰਦੀ ਹੈ ਜਾਂ ਕੋਈ, ਉਹਨਾਂ ਨੂੰ ਜਾਗਰੂਕ ਕਰਦੇ ਹਾਂ ਵੀ ਇਹ ਸਰਕਾਰ ਕੀ ਕਰਦੀ ਪਈ ਆ ਮੁਲਾਜ਼ਮਾਂ ਨਾਲ। ਜੋ ਪਹਿਲੀਆਂ ਸਰਕਾਰਾਂ ਨੇ ਧੱਕੇ ਕੀਤੇ ਆ, ਉਵੇਂ ਹੀ ਇਹ ਸਰਕਾਰਾਂ ਧੱਕੇ ਕਰਦੀਆਂ ਪਈਆਂ। ਲੋਕਾਂ ਦੇ ਵਿੱਚ ਆਪਣੀ ਗੱਲ ਨੂੰ ਪਹੁੰਚਾ ਰਹੇ ਹਾਂ ਵੀ ਜੋ ਇਹ ਵਰਗ ਆ, ਜਿੰਨਾ ਵੀ ਦੇਖ ਲਓ ਯੂਥ ਆ ਇੱਥੇ ਖੜਾ ਆ, ਇਹ ਯੂਥ ਦਾ ਰੁਜ਼ਗਾਰ ਖਤਮ ਕਰਨ ਵੱਲ ਸਰਕਾਰ ਤੁਰੀ ਪਈ ਹੈ। ਪ੍ਰਾਈਵੇਟੇਸ਼ਨ ਵਰਲਡ ਵਾਈਡ ਨੀਤੀਆਂ ਨੂੰ ਲਾਗੂ ਕਰੀ ਜਾ ਰਹੀ, ਲੇਕਿਨ ਪੰਜਾਬ ਦੇ ਲੋਕਾਂ ਦਾ ਰੁਜ਼ਗਾਰ ਖਤਮ ਕਰ ਰਹੇ। ਜਿਹੜੇ ਕਹਿੰਦੇ ਸੀ ਵੀ ਅੰਗਰੇਜ਼ ਬਾਹਰੋਂ ਇੱਥੇ ਲਿਆਉਣੇ ਨੇ, ਲੇਕਿਨ ਇੱਥੋਂ ਦੇ ਜਿਹੜੇ ਸਾਥੀ ਨੇ ਉਹ ਬਾਹਰ ਜਾ ਰਹੇ ਨੇ। ਕਿਉਂ ਭੱਜ ਰਹੇ ਨੇ? ਕਿਉਂਕਿ ਇੱਥੇ ਹੈ ਕੁਛ ਨਹੀਂ। 8-10 ਹਜ਼ਾਰ ਦੀ ਤਨਖਾਹ ਨਾਲ ਗੁਜ਼ਾਰਾ ਨਹੀਂ ਹੋ ਰਿਹਾ ਸਾਥੀਆਂ ਦਾ। ਲੇਕਿਨ ਜੋ ਉਹ ਮੰਗਦੇ ਨੇ ਆਪਣਾ ਹੱਕ ਵੀ 8-8, 10-10 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ ਤੇ ਜਿਹੜਾ ਸਾਡਾ ਇਹ ਰੁਜ਼ਗਾਰ ਸਾਨੂੰ ਇਹ ਪੱਕਾ ਕਰ ਦਿੱਤਾ ਆ ਤਾਂ ਜੋ ਸਾਡੇ ਘਰਾਂ ਦਾ ਗੁਜ਼ਾਰਾ ਹੋ ਸਕੇ, ਲੇਕਿਨ ਉਹ ਸਰਕਾਰ ਉਹਦੇ ਤੋਂ ਮੁਨਕਰ ਨਹੀਂ ਗੀ, ਨਾ ਉਹ ਮੀਟਿੰਗ ਕਰਕੇ ਕੋਈ ਮੰਗ ਮਸਲੇ ਦਾ ਹੱਲ ਕਰ ਰਹੀ ਆ। ਵਾਰ-ਵਾਰ ਉਹੀ ਲਾਰੇ ਨੇ ਵੀ ਅਗਲੀ ਵਾਰੀ ਦੇਖਾਂਗੇ। 2 ਸਾਲ ਹੋ ਗਏ ਆ ਇਹ ਸਰਕਾਰ ਨੂੰ ਵੀ ਜੋ ਮੁਲਾਜ਼ਮਾਂ ਦੇ ਨਾਲ ਬੈਠ ਨਹੀਂ ਰਹੀ। ਜੇ ਮੁਲਾਜ਼ਮਾਂ ਨਾਲ ਬੈਠ ਕੇ ਮੰਗ ਮਸਲੇ ਦਾ ਹੱਲ ਕਰਨਾ ਆ ਤਾਂ ਅਸੀਂ ਆਪ ਕਹਿੰਦੇ ਵੀ ਸਰਕਾਰ ਬੈਠ ਕੇ ਮੰਗ ਮਸਲੇ ਦਾ ਹੱਲ ਕਰੇ।
ਹੁਣ ਤੁਹਾਡਾ ਅਗਲਾ ਮਕਸਦ ਕੀ ਹੋਵੇਗਾ?
ਸਾਡੀ ਅਗਲੀ ਰਣਨੀਤੀ ਜੋ ਆ, ਸੂਬਾ ਕਮੇਟੀ ਜੋ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਬੈਨਰ ਹੇਠ ਜੋ ਪ੍ਰੋਗਰਾਮ ਤੈਅ ਕੀਤਾ ਜਾਊਗਾ, ਉਹਨੂੰ ਇਨ ਬਿਨ ਲਾਗੂ ਕਰਾਂਗੇ। ਜਿਵੇਂ ਵੀ ਉਹ ਪਰਿਵਾਰਾਂ ਬੱਚਿਆਂ ਸਮੇਤ ਅੱਗੇ ਵੀ ਸੰਘਰਸ਼ ਅਸੀਂ ਕਰਦੇ ਹਾਂ, ਇੰਨੀ ਕੜਾਕੇ ਦੀ ਠੰਡ ਦੇ ਵਿੱਚ ਜੋ ਵੀ ਪ੍ਰੋਗਰਾਮ ਲਿਖਿਆ ਜਾਊਗਾ ਅਗਲੇ ਮਹੀਨੇ ਅਸੀਂ ਉਹ ਵੀ ਕਰਾਂਗੇ ਜੀ।
ਔਰ ਸਾਡੇ ਨਾਲ ਇੱਥੇ ਮੌਜੂਦ ਆਗੂ ਹੋਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਆ ਜੀ, ਵੇਰਕਾ ਆਊਟਸੋਰਸ ਯੂਨੀਅਨ ਪ੍ਰਧਾਨ, ਜ਼ਿਲ੍ਹਾ ਪ੍ਰਧਾਨ।
ਸੁਖਵਿੰਦਰ ਸਿੰਘ ਜੀ, ਕੀ ਕਹਿਣਾ ਤੁਹਾਡਾ ਇਸ ਬਾਰੇ?
ਕਹਿਣਾ ਕੀ ਆ, ਤੁਸੀਂ ਲੰਬੇ ਸਮੇਂ ਤੋਂ ਦੇਖਦੇ ਹੀ ਆ ਰਹੇ ਹੋ ਵੀ ਸਾਡੇ ਵੱਖ-ਵੱਖ ਪ੍ਰੋਗਰਾਮ ਦੇ ਵਿੱਚ ਤੁਸੀਂ ਪਹੁੰਚਦੇ ਹੋ ਤੇ ਤੁਹਾਨੂੰ ਪਤਾ ਹੀ ਆ ਵੀ ਬਾਰ-ਬਾਰ ਮੀਟਿੰਗਾਂ ਦੇ ਕੇ ਜੋ ਪੰਜਾਬ ਸਰਕਾਰ ਜਿਹੜੀ ਨਵੀਂ ਸੱਤਾ ਦੇ ਵਿੱਚ ਆਈ ਸੀ, ਵੀ ਬੜਾ ਭਰੋਸਾ ਸੀ ਸਾਨੂੰ ਇਹ ਸਰਕਾਰ ਤੇ, ਕਿਉਂਕਿ ਦੂਜੀਆਂ ਸਰਕਾਰਾਂ ਸਾਨੂੰ ਇੱਦਾਂ ਹੀ ਲੁੱਟਦੀਆਂ ਤੇ ਕੁੱਟਦੀਆਂ ਆਈਆਂ ਤੇ ਅੱਕ ਹਾਰ ਕੇ ਚਲੋ ਤੀਜੀ ਪਾਰਟੀ, ਹਰ ਇੱਕ ਬੰਦੇ ਨੇ ਸੋਚ ਹੀ ਵੀ ਇਹ ਨਵੀਂ ਸਰਕਾਰ ਆਏਗੀ ਤੇ ਕੋਈ ਨਾ ਕੋਈ ਸਾਡਾ ਹੱਲ ਕਰੇਗੀ, ਲੇਕਿਨ ਇਹ ਉਹਨਾਂ ਤੋਂ ਵੀ ਜਿਹੜੀ ਆ ਗਾਂਹ ਦੀ ਪਾਰਟੀ ਨਿਕਲੀ ਆ, ਕਿਉਂਕਿ 19 ਮੀਟਿੰਗਾਂ ਹੋ ਗਈਆਂ। 19 ਮੀਟਿੰਗਾਂ ਜਿਹੜੀਆਂ ਦੇ ਕੇ ਜਿਹੜੀ ਇੱਕ ਮੀਟਿੰਗ ਦੇ ਵਿੱਚ ਇਹ ਬਹਿ ਨਹੀਂ ਸਕੇ। ਕੋਈ ਲਾਰੇ ਤੇ ਲਾਰਾ, ਹਰ ਵਾਰ ਜਦੋਂ ਸਾਡੇ ਵਰਕਰ ਸਾਥੀ ਕੋਈ ਕਿਤੋਂ ਜਾਂਦਾ, ਕੋਈ 100 ਕਿਲੋਮੀਟਰ ਤੋਂ, ਕੋਈ 150 ਕਿਲੋਮੀਟਰ ਤੋਂ ਜਦੋਂ ਚੰਡੀਗੜ੍ਹ ਜਾਂਦਾ, ਉਹਨੂੰ ਨਿਰਾਸ਼ਾ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਉੱਥੇ ਜਾ ਕੇ ਜਦੋਂ ਕਹਿੰਦੇ ਆ ਵੀ CM ਸਾਹਿਬ ਦਾ ਰੁਝੇਵੇਂ ਆ, ਉਹ ਬਿਜ਼ੀ ਨੇ, ਤੁਹਾਡੀ ਮੀਟਿੰਗ ਜਿਹੜੀ ਅੱਗੇ ਕਰ ਦਿੰਦੇ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਬਾਰ-ਬਾਰ ਅਸੀਂ ਇਹੋ ਹੀ ਅਪੀਲ ਕਰਦੇ ਆ ਵੀ ਜਿਹੜਾ ਯੂਥ ਆ, ਇਹ ਯੂਥ ਜਿਹੜਾ ਰੀੜ੍ਹ ਦੀ ਹੱਡੀ ਹੁੰਦਾ, ਇਹ ਸਰਕਾਰਾਂ ਵੱਡੀਆਂ ਵੱਡੀਆਂ ਨੂੰ ਥੱਲੇ ਸੁੱਟ ਦਿੰਦਾ। ਇਹ ਤੁਹਾਨੂੰ ਪਹਿਲਾਂ ਤੁਹਾਨੂੰ ਪਤਾ ਵੀ ਲੱਗ ਗਿਆ ਵੀ ਜਿਹੜੀਆਂ ਦੂਜੀਆਂ ਸਰਕਾਰਾਂ ਸੱਤਾ ਦੇ ਵਿੱਚ ਸੀ, ਉਹਨਾਂ ਦਾ ਜਿਹੜਾ ਖਾਤਮਾ ਇਹੋ ਹੀ ਯੂਥ ਨੇ ਕੀਤਾ, ਲੇਕਿਨ ਤੁਸੀਂ ਜਿਹੜਾ ਇਸ ਟਾਈਮ ਕੁਰਸੀ ਤੇ ਬਹਿ ਕੇ ਹੰਕਾਰੇ ਹੋਏ ਹੋ, ਇਸ ਕਰਕੇ ਜਿੰਨੇ ਜਲਦੀ ਆਪਣਾ ਹੰਕਾਰ ਥੱਲੇ ਕਰ ਲੋਗੇ ਵਧੀਆ। ਵਰਕਰ ਸਾਥੀਆਂ ਨੂੰ ਜਿਹੜਾ ਬਣਦਾ ਹੱਕ ਆ, ਜਿਹੜੀ ਇਹਨਾਂ ਦੀ ਬਣਦੀ ਤਨਖਾਹ ਵਾ, ਇਹ ਦਿੱਤੀ ਜਾਵੇ। ਪੰਜਾਬ ਸਰਕਾਰ ਤੋਂ ਅਸੀਂ ਇਹੋ ਹੀ ਅਪੀਲ ਤੇ ਬੇਨਤੀ ਕਰਦੇ ਹਾਂ।
ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜਾ ਕਿ ਸਾਨੂੰ ਮਹਿਕਮੇ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ ਤੇ ਸਾਡੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ। mintu kalsi ਦੇ ਨਾਲ ਪ੍ਰਭਜੋਤ ਸਿੰਘ, SDP TV.